ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਵਿਣ ਨਾਵੈ ਸਭ ਭਰਮ ਦੇ, ਨਿਤ ਜਗ ਟੋਟਾ ਸੰਸਾਰ। ਮਨਮੁਖ ਕਰਮ ਕਮਾਵਣੇ, ਹਉ ਮੈਂ ਅੰਧ ਗੁਬਾਰ। ਗੁਬਾਰ ਗੱਗੇ ਦੀ ਔਂਕੜ ਪੜ੍ਹਨੀ ਹੈ, ਅੰਧ ਗੁਬਾਰ ਨਹੀਂ ਕਹਿਣਾ, ਗੁਬਾਰ। ਗੁਰਮੁਖ ਅੰਮ੍ਰਿਤ ਪੀਵਣਾ, ਨਾਨਕ ਸ਼ਬਦ ਵਿਚਾਰ। ਮਹੱਲਾ ਤੀਜਾ। ਸਹਜੇ ਜਾਗੈ ਸਹਜੈ ਸੋਵੈ, ਗੁਰਮੁਖ ਅਨਦਿਨ ਉਸਤਤ ਹੋਵੈ। ਉਸਤਤ, ਸੱਸਾ ਤੱਤਾ ਪੂਰੇ ਪੜ੍ਹਨੇ, ਉਸਤਤ ਨਹੀਂ ਕਹਿਣਾ, ਉਸਤਤ। ਮਨਮੁਖ ਭਰਮੈ ਸਹਸਾ ਹੋਵੈ, ਅੰਤਰ ਚਿੰਤਾ ਨੀਂਦ ਨ ਸੋਵੈ। ਨੀਂਦ ਨਹੀਂ ਕਹਿਣਾ, ਨੀਂਦ। ਗਿਆਨੀ ਜਾਗਹਿ ਸਵਹਿ ਸੁਭਾਈ, ਨਾਨਕ ਨਾਮ ਰਤਿਆ ਬਲ ਜਾਉ। ਨਾਮ ਰਤਿਆ, ਨਾਮ ਰੰਗ ਵਿੱਚ ਰੰਗੇ ਹੋਇਆਂ ਤੋਂ, ਰਤਿਆ ਨਹੀਂ ਕਹਿਣਾ, ਰਤਿਆ। ਪੌੜੀ। ਸੇ ਹਰ ਨਾਮ ਧਿਆਵਹਿ ਜੋ ਹਰ ਰਤਿਆ। ਇਸ ਨੂੰ ਰਤਿਆ ਕਹਿਣਾ, ਰਤਿਆ ਨਹੀਂ ਕਹਿਣਾ, ਰਤਿਆ। ਹਰ ਇੱਕ ਧਿਆਵਹਿ ਇੱਕ, ਇੱਕੋ ਹਰ ਸਤਿਆ। ਸਤਿਆ ਕਸ ਕੇ। ਹਰ ਇੱਕੋ ਵਰਤੈ ਇੱਕ, ਇੱਕੋ ਉਤਪਤਿਆ। ਉਤਪਤਿਆ ਪੋਲਾ, ਉਤਪਤਿਆ ਨਹੀਂ ਕਹਿਣਾ, ਉਤਪਤਿਆ। ਜੋ ਹਰ ਨਾਮ ਧਿਆਵਹਿ, ਤਿਨ ਡਰ ਸੱਟ ਘੱਤਿਆ। ਸੱਟ ਘੱਤਿਆ, ਅਧਕ ਲਾ ਕੇ ਦੋਏ ਸ਼ਬਦ ਕੱਸ ਕੇ ਪੜ੍ਹਨੇ ਆ, ਸੱਟ ਘਤਿਆ ਨਹੀਂ ਕਹਿਣਾ, ਸੱਟ ਘੱਤਿਆ। ਗੁਰਮਤੀ ਦੇਵੈ ਆਪ, ਗੁਰਮੁਖ ਹਰ ਜਪਿਆ। ਗੁਰਮਤੀ, ਗੁਰਮਤੀ ਨਹੀਂ ਕਹਿਣਾ, ਗੁਰਮਤੀ। ਸ਼ਲੋਕ ਮਹੱਲਾ ਤੀਜਾ। ਅੰਤਰ ਗਿਆਨ ਨ ਆਇਓ, ਜਿਤ ਕਿਛ ਸੋਝੀ ਪਾਏ। ਜਿਤ ਪੋਲਾ ਕਹਿਣਾ ਜੀ, ਜਿੱਤ ਨਹੀਂ ਕਹਿਣਾ ਇਸ ਨੂੰ, ਜਿੱਤ।
ਵਿਣ ਡਿਠਾ ਕਿਆ ਸਾਲਾਹੀਐ, ਅੰਧਾ ਅੰਧ ਕਮਾਏ। ਡਿਠਾ, ਡੱਡੇ ਤੇ ਅਧਕ ਲਾਉਣੀ ਹੈ ਜੀਓ। ਸਾਲਾਹੀਐ, ਸੱਸੇ ਦਾ ਕੰਨਾ ਤੇ ਆੜੇ ਦੇ ਦੁਲਾਵੇਂ, ਸਲਾਹੀਏ ਨਹੀਂ ਕਹਿਣਾ, ਸਾਲਾਹੀਐ। ਨਾਨਕ ਸ਼ਬਦ ਪਛਾਣੀਐ, ਨਾਮ ਵਸੈ ਮਨ ਆਏ। ਮਹੱਲਾ ਤੀਜਾ। ਇੱਕਾ ਬਾਣੀ ਇੱਕ ਗੁਰ, ਇੱਕੋ ਸ਼ਬਦ ਵਿਚਾਰ। ਸੱਚਾ ਸੌਦਾ ਹਟ ਸੱਚ, ਰਤਨੀ ਭਰੇ ਭੰਡਾਰ। ਸੌਦਾ, ਇਹਨੂੰ ਸੌਂਦਾ ਜਾਂ ਸੌਦਾ ਨਹੀਂ ਕਹਿਣਾ, ਸੌਦਾ। ਹੱਟ, ਹਾਹੇ ਤੇ ਅਧਕ ਲਾਉਣੀ ਹੈ। ਭੰਡਾਰ, ਭੰਡਾਰ ਨਹੀਂ ਕਹਿਣਾ, ਭੰਡਾਰ। ਗੁਰ ਕਿਰਪਾ ਤੇ ਪਾਈਅਨ, ਜੇ ਦੇਵੈ ਦੇਵਨ ਹਾਰ। ਸੱਚਾ ਸੌਦਾ ਲਾਭ ਸਦਾ, ਖੱਟਿਆ ਨਾਮ ਅਪਾਰ। ਖੱਟਿਆ, ਖੱਖੇ ਤੇ ਅਧਕ ਲਾ ਕੇ ਪੜ੍ਹਨਾ ਹੈ ਜੀਓ, ਖੱਟਿਆ। ਵੇਖ ਵਿੱਚ ਅੰਮ੍ਰਿਤ ਪ੍ਰਗਟਿਆ, ਕਰਮ ਪੀਆਵਣ ਹਾਰ। ਪ੍ਰਗਟਿਆ, ਪ੍ਰਗਟਿਆ ਨਹੀਂ ਕਹਿਣਾ, ਪਰਗ, ਪ੍ਰਗ, ਅੱਧਾ ਰਾਰਾ, ਪ੍ਰਗਟਿਆ। ਨਾਨਕ ਸੱਚ ਸਲਾਹੀਐ, ਧੰਨ ਸਵਾਰਨ ਹਾਰ। ਪੌੜੀ। ਜਿਨਾ ਅੰਦਰ ਕੂੜ, ਵਰਤੈ ਸੱਚ ਨਾ ਭਾਵਈ। ਭਾਵਈ, ਭਾਵੀ ਨਹੀਂ ਕਹਿਣਾ, ਭਾਵਈ। ਜੇ ਕੋ ਬੋਲੇ ਸੱਚ, ਕੂੜਾ ਜਲ ਜਾਵਈ। ਜਾਵਈ। ਕੂੜਿਆਰੀ ਰਜੈ ਕੂੜ, ਜਿਉ ਵਿਸਟਾ ਕਾਗ ਖਾਵਈ। ਰਜੇ ਨਹੀਂ ਕਹਿਣਾ, ਰੱਜੈ। ਜਿਸ ਹਰ ਹੋਏ ਕਿਰਪਾਲ, ਸੋ ਨਾਮ ਧਿਆਵਈ। ਧਿਆਵਈ। ਹਰ ਗੁਰਮੁਖ ਨਾਮ ਆਰਾਧ, ਕੂੜ ਪਾਪ ਲਹਿ ਜਾਵਈ। ਲਹਿ, ਇਹਨੂੰ ਲੈ ਨਹੀਂ ਕਹਿਣਾ, ਲਹਿ ਜਾਵਈ। ਸ਼ਲੋਕ ਮਹੱਲਾ ਤੀਜਾ। ਸੇਖਾ ਚਉ ਚੱਕਿਆ ਚਉ ਵਾਇਆ, ਇਹੋ ਮਨ ਇਕਤ ਘਰ ਆਣ। ਚਉ ਚੱਕਿਆ, ਈਹੜ ਤੀਹੜ ਛੱਡ ਤੂੰ ਗੁਰ ਕਾ ਸ਼ਬਦ ਪਛਾਣ। ਈਹੜ ਤੀਹੜ ਹਾਹੇ ਪੜ੍ਹਨੇ ਆ, ਈਹੜ ਤੀਹੜ ਨਹੀਂ ਕਹਿਣਾ। ਛੱਡ ਛੱਛੇ ਤੇ ਅਧਕ ਲਾਉਣੀ ਹੈ, ਈਹੜ ਤੀਹੜ ਛੱਡ। ਸਤਿਗੁਰ ਅੱਗੈ ਢਹਿ ਪਾਉ ਸਭ ਕਿਛ ਜਾਣੈ ਜਾਣ। ਅੱਗੈ ਆੜੇ ਤੇ ਅਧਕ, ਗੱਗੇ ਤੇ ਦੁਲਾਵਾਂ, ਅੱਗੇ ਨਹੀਂ ਕਹਿਣਾ, ਅੱਗੈ ਢਹਿ, ਢਹਿ ਨਹੀਂ ਕਹਿਣਾ, ਢਹਿ ਪਾਉ, ਢਹਿ ਪੋ ਨਹੀਂ ਕਹਿਣਾ, ਪਾਉ। ਆਸਾ ਮਨਸਾ ਜਲਾਏ ਤੂੰ ਹੋਏ ਰਹੋ ਮਹਿਮਾਨ। ਰਹੋ, ਇਹਨੂੰ ਰਹੋ ਜਾਂ ਰਹੋ ਨਹੀਂ ਕਹਿਣਾ, ਹੋਏ ਰਹੋ। ਮਹਿਮਾਨ, ਮਹਿਮਾਨ ਨਹੀਂ ਕਹਿਣਾ, ਮੇਹ ਹਾਹਾ ਮਹਿਮਾਨ। ਸਤਿਗੁਰ ਕੈ ਭਾਣੈ ਭੀ ਚੱਲਹਿ ਤਾਂ ਦਰਗਹਿ ਪਾਵਹਿ ਮਾਣ। ਨਾਨਕ ਜੇ ਨਾਮ ਨ ਚੇਤਨੀ ਤਿਨ ਧਿਗ ਪੈਨਣ ਧਿਗ ਖਾਣ। ਪੈਨਣ ਭਾਰਾ, ਪੈਨਣ ਨਹੀਂ ਕਹਿਣਾ, ਪੈਨਣ। ਸਤਿਗੁਰੂ ਸਾਹਿਬ ਜੀ ਫਰਮਾ ਰਹੇ ਨੇ ਕਿ ਜਿਹੜੇ ਵਾਹਿਗੁਰੂ ਜੀ ਦਾ ਨਾਮ ਚੇਤੇ ਹੀ ਨਹੀਂ ਕਰਦੇ, ਉਹਨਾਂ ਦਾ ਪਹਿਨਣਾ ਤੇ ਉਹਨਾਂ ਦਾ ਖਾਣਾ ਲਾਹਨਤਯੋਗ ਹੈ, ਧ੍ਰਿਗਾਕਾਰ ਹੈ। ਮਹੱਲਾ ਤੀਜਾ। ਹਰ ਗੁਣ ਤੋਟ ਨ ਆਵਈ ਕੀਮਤ ਕਹਿਣ ਨ ਜਾਈ। ਨਾਨਕ ਗੁਰਮੁਖ ਹਰ ਗੁਣ ਰਵਹਿ ਗੁਣ ਮਹਿ ਰਹੈ ਸਮਾਈ। ਪੌੜੀ। ਹਰ ਚੋਲੀ ਦੇਹ ਸਵਾਰੀ ਕੱਢ ਪੈਦੀ ਭਗਤ ਕਰ। ਚੋਲੀ ਪੋਲਾ, ਚੋਲੀ ਨਹੀਂ ਕਹਿਣਾ, ਕੱਢ ਕੱਕੇ ਤੇ ਅਧਕ। ਹਰ ਪਾਟ ਲੱਗਾ ਅਧਿਕਾਈ ਬਹੁ ਬਹੁ ਬਿਦ ਭਾਤ ਕਰ। ਲੱਗਾ ਲੱਲੇ ਤੇ ਅਧਕ ਲਾਉਣੀ ਹੈ, ਅਧਿਕਾਈ ਧੱਦੇ ਤੇ ਸਿਹਾਰੀ ਪੋਲੀ ਜੀ ਪੜ੍ਹਨੀ ਹੈ, ਅਧਿਕ ਨਹੀਂ ਕਹਿਣਾ, ਅਧਕ ਨਹੀਂ ਲਾਉਣੀ, ਅਧਿਕਾਈ ਨਹੀਂ ਕਹਿਣਾ, ਅਧਿਕਾਈ ਵੀ ਨਹੀਂ ਕਹਿਣਾ, ਸਿਹਾਰੀ ਪੜ੍ਹਨੀ ਹੈ ਅਧਿਕਾਈ। ਕੋਈ ਬੂਝੈ ਬੂਝਣ ਹਾਰਾ ਅੰਤਰ ਵਿਵੇਕ ਕਰ। ਵਿਵੇਕ ਬੱਬੇ ਦੀ ਸਿਹਾਰੀ ਪੜ੍ਹਨੀ ਹੈ, ਵਿਵੇਕ ਨਹੀਂ ਕਹਿਣਾ, ਵਿਵੇਕ। ਸੋ ਬੂਝੈ ਇਹੋ ਵਿਵੇਕ ਜਿਸ ਬੁਝਾਏ ਆਪ ਹਰ। ਬੂਝੈ ਬੁਝਾਏ ਕਸ ਕੇ। ਜਨ ਨਾਨਕ ਕਹੈ ਵਿਚਾਰਾ ਗੁਰਮੁਖ ਹਰ ਸਤ ਹਰ। ਹਰ ਸਤ ਸੱਸੇ ਤੇ ਅਧਕ ਲਾ ਕੇ ਪੜ੍ਹਨਾ ਹੈ ਜੀਓ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।